ਸੋ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਜੀ? ਅੱਜ ਇੱਕ ਵਾਰ ਫਿਰ ਤੁਹਾਡੇ ਲਈ ਲੈ ਕੇ ਆਏ ਹਾਂ ਵਲੌਗ। ਸੋ ਅੱਜ ਦਾ ਜਿਹੜਾ ਸਾਡਾ ਵਲੌਗ ਹੈ, ਉਹ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਵਸ ਨੂੰ ਜਿਹੜੇ ਹੈ 350 ਸਾਲ ਪੂਰੇ ਹੋ ਰਹੇ ਨੇ। ਸੋ ਉਸ ਨੂੰ ਲੈ ਕੇ ਜਿਹੜਾ ਅੱਜ ਫਾਜ਼ਿਲਕਾ ਦੇ ਸ਼ਹੀਦ ਭਗਤ ਸਿੰਘ ਸਟੇਡੀਅਮ ਦੇ ਵਿੱਚ ਜਿਹੜਾ ਅੱਜ ਕਾਰਜਕ੍ਰਮ ਕੀਤਾ ਜਾ ਰਿਹਾ ਹੈ, ਲਾਈਟ ਐਂਡ ਸਾਊਂਡ ਸ਼ੋ, ਸੋ ਉਹਦੀ ਝਲਕੀਆਂ ਤੁਹਾਨੂੰ ਦਿਖਾਵਾਂਗੇ ਅੱਜ। ਸੋ ਕੁਝ ਹੀ ਦੇਰ ਦੇ ਵਿੱਚ ਅਸੀਂ ਪਹੁੰਚਣ ਵਾਲੇ ਹਾਂ, ਅਸੀਂ ਜਾ ਰਹੇ ਹਾਂ ਰਸਤੇ ਦੇ ਵਿੱਚ ਤੇ ਦਿਖਾਵਾਂਗੇ ਤੁਹਾਨੂੰ ਝਲਕੀਆਂ ਉਸ ਪ੍ਰੋਗਰਾਮ ਦੀਆਂ। ਸੋ ਜੁੜੇ ਰਹੋ ਸਾਡੇ ਨਾਲ ਜੀ।
ਗੁਰੂ ਗੋਬਿੰਦ ਰਾਏ ਮਹਾਰਾਜ।
ਇਹ ਹੈ ਫਾਜ਼ਿਲਕਾ ਜਿਹੜਾ ਲਾਈਟ ਸ਼ੋ ਹੋ ਰਿਹਾ, ਤੁਹਾਨੂੰ ਦਿਖਾ ਰਹੇ ਹਾਂ ਇਸ ਟਾਈਮ ਫਾਜ਼ਿਲਕਾ ਦੇ ਸ਼ਹੀਦ ਭਗਤ ਸਿੰਘ ਸਟੇਡੀਅਮ ਦੇ ਵਿੱਚ ਜਿਹੜਾ ਹੈ laser and light show ਹੈ।
ਬਾਬਾ ਜੱਜ ਸਿੰਘ ਜੀ, ਟਾਹਲੀ ਸਾਹਿਬ ਵਾਲੇ।
ਕਾਫੀ ਲੋਕ ਇੱਥੇ ਮੌਜੂਦ ਨੇ।
ਉਹਨਾਂ ਵੱਲੋਂ ਬੇਅੰਤ ਬੇਅੰਤ ਮਾਨ ਸਨਮਾਨ ਆਇਆ ਹੈ। ਸਤਿਗੁਰੂ ਪਾਤਸ਼ਾਹ ਕਿਰਪਾ ਕਰਨ, ਚੜ੍ਹਦੀ ਕਲਾ, ਨਾਮਦਾਨ ਦੀ
ਕਾਫੀ ਵੱਡੀ ਤਾਦਾਦ ਵਿੱਚ ਲੋਕ ਇੱਥੇ ਮੌਜੂਦ ਨੇ, ਤੁਹਾਨੂੰ ਦਿਖਾ ਰਹੇ ਹਾਂ ਅਸੀਂ।
ਮੁਸਲਮਾਨ ਬਣਾ ਸਕਦੇ ਹੋ ਤੇ ਉਹਨਾਂ ਦੇ ਮਗਰ ਆਪਾਂ ਸਾਰੇ ਦੇ ਸਾਰੇ ਮੁਸਲਮਾਨ ਬਣ ਜਾਵਾਂਗੇ। ਕਹਿੰਦੇ
ਇਹ ਜਿਹੜਾ ਹੈ ਫਾਜ਼ਿਲਕਾ ਦੇ ਸ਼ਹੀਦ ਭਗਤ ਸਿੰਘ ਸਟੇਡੀਅਮ ਦੇ ਵਿੱਚ ਜਿਹੜਾ ਇਹ ਕਾਰਜਕ੍ਰਮ ਚੱਲ ਰਿਹਾ ਹੈ। ਕੁਛ ਹੀ ਦੇਰ ਦੇ ਵਿੱਚ ਜਿਹੜਾ ਇੱਥੇ ਸਾਊਂਡ ਐਂਡ ਲਾਈਟ ਸ਼ੋ ਸ਼ੁਰੂ ਹੋਏਗਾ। ਸੋ ਜਿਹੜੇ ਵੀ ਲੋਕ ਇਹ ਵਲੌਗ ਦੇਖ ਰਹੇ ਨੇ, ਇਸ ਨੂੰ ਸ਼ੇਅਰ ਕਰ ਦਿਓ।
ਕਹਿਣ ਲੱਗੇ, ਬਾਦਸ਼ਾਹ ਸਲਾਮਤ, ਜੇ ਤੁਸੀਂ ਨਾਵੇਂ ਗੁਰੂ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੂੰ ਮੁਸਲਮਾਨ ਬਣਾ ਲਓ ਤੇ ਅਸੀਂ ਸਾਰੇ ਦੇ ਸਾਰੇ ਮੁਸਲਮਾਨ ਬਣ ਜਾਵਾਂਗੇ।
ਸੋ ਕੁਛ ਹੀ ਦੇਰ ਦੇ ਵਿੱਚ ਜਿਹੜਾ ਹੈ ਸਾਊਂਡ ਐਂਡ ਲਾਈਟ ਸ਼ੋ ਜਿਹੜਾ ਸ਼ੁਰੂ ਹੋਣ ਵਾਲਾ ਹੈ।
ਸਿਰਜਣਾ ਕਰਦੇ ਹੋਏ ਸਮਾਜ ਵਿੱਚ ਨਿਆਂ, ਪਰਉਪਕਾਰ ਅਤੇ ਭਾਈਚਾਰੇ
ਇਹ ਨਵੀਂ ਚੀਜ਼ ਜਿਹੜੀ ਫਾਜ਼ਿਲਕਾ ਦੇ ਵਿੱਚ ਕੀਤੀ ਗਈ ਹੈ। ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲ ਜਿਹੜਾ ਸ਼ਹੀਦੀ ਸ਼ਹਾਦਤ ਨੂੰ ਜਿਹੜਾ ਇਹ ਸਮਰਪਿਤ ਹੈ ਪ੍ਰੋਗਰਾਮ ਇਹ ਵਾਲਾ, ਜੋ ਕਿ ਪੰਜਾਬ ਸਰਕਾਰ ਵੱਲੋਂ ਕਰਵਾਇਆ ਜਾ ਰਿਹਾ।
ਇਸ ਪਰੰਪਰਾ ਨੂੰ ਅੱਗੇ ਤੋਰਦਿਆਂ ਸੇਵਾ, ਸੱਚ, ਹੱਕ, ਨਿਆਂ ਆਦਿ ਲਈ ਮਹਾਨ ਕਾਰਜ ਕੀਤੇ।
ਸੋ ਤੁਸੀਂ ਦੇਖ ਸਕਦੇ ਹੋ, ਲਾਈਟ ਐਂਡ ਸਾਊਂਡ ਸ਼ੋ ਜਿਹੜਾ ਸ਼ੁਰੂ ਹੋ ਚੁੱਕਿਆ ਹੈ ਫਾਜ਼ਿਲਕਾ ਦੇ ਵਿੱਚ। ਇੱਕ ਨਵਾਂ ਇਤਿਹਾਸ ਰਚਿਆ ਜਾ ਰਿਹਾ ਫਾਜ਼ਿਲਕਾ ਦੇ ਵਿੱਚ, ਇੱਕ ਨਵੀਂ ਚੀਜ਼ ਜਿਹੜੀ ਦਿਖਾਈ ਜਾ ਰਹੀ ਹੈ।
ਸਰਕਾਰ ਪੇਸ਼ ਕਰਦੀ ਹੈ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਜੀਵਨ ਨਾਲ ਸਾਂਝ ਪਵਾਉਂਦਾ ਲਾਈਟ ਐਂਡ ਸਾਊਂਡ ਸ਼ੋ, ਹਿੰਦ ਦੀ ਚਾਦਰ।
ਤੇਗ ਬਹਾਦਰ ਸਿਮਰੀਏ, ਕਰ ਨੌ ਨਿਧ ਆਵੇ ਧਾਈਏ। ਸਭ ਥਾਈਂ ਹੋਵੇ ਸਹਾਇ।
ਸ਼ਖਸੀਅਤ ਬਣ ਕੇ ਉੱਭਰੇ।
ਵਾਹਿਗੁਰੂ।
ਵਾਹਿਗੁਰੂ। ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ।
ਤੁਸੀਂ ਦੇਖ ਸਕਦੇ ਹੋ, ਇੱਥੇ ਲੋਕ ਵੀ ਜਿਹੜਾ ਇਸ laser light and sound show ਨੂੰ ਇੰਜੋਏ ਕਰ ਰਹੇ ਨੇ।
ਗਊ ਗਰੀਬ, ਮਜ਼ਲੂਮਾਂ ਤੇ ਕਮਜ਼ੋਰਾਂ ਦੀ ਢਾਲ ਬਣਨ ਵਾਲੇ, ਹੱਕ ਸੱਚ ਦੇ ਰਾਹ ਤੇ ਚੱਲਣ ਵਾਲੇ, ਨਿਮਾਣਿਆਂ ਦਾ ਮਾਣ, ਨਿਤਾਣਿਆਂ ਦਾ ਤਾਣ, ਨਿਓਟਿਆਂ ਦੀ ਓਟ ਅਤੇ ਨਿਆਸਰਿਆਂ ਦਾ ਆਸਰਾ ਬਣਨ ਵਾਲੀ ਗੁਰੂ ਨਾਨਕ ਜੋਤ ਵਿੱਚ ਹੀ ਇਹ ਜਜ਼ਬਾ ਸੀ ਕਿ ਬਾਬਰ ਨੂੰ ਜਾਬਰ ਕਹਿ ਸਕੇ। ਤਨ ਨੂੰ ਰਾਜਸੀ ਅੰਦਾਜ਼ ਦੇ ਵਿੱਚ ਰੰਗ ਕੇ ਸੰਤ ਤੇ ਸਿਪਾਹੀ ਵਾਲਾ ਰੂਪ ਧਾਰਨ ਕਰ ਲਿਆ। ਧਾਰਮਿਕ ਮਸਲਿਆਂ ਦੇ ਨਾਲ ਨਾਲ ਇਹ ਸਥਾਨ ਰਾਜਨੀਤਿਕ ਤੇ ਧਾਰਮਿਕ ਜੀਵਨ ਦਾ ਕੇਂਦਰ ਬਣ ਗਿਆ। ਸਮਾਂ ਬੀਤਣ ਦੇ ਨਾਲ ਗਿਆ ਸੀ ਤਿਆਗ ਮਾਰਗ, ਤੇ ਉਹੋ ਜਿਹੀ ਸੀ ਆਪ ਦੀ ਤਿਆਗੀ ਬਿਰਤੀ। ਮਾਇਆ ਤੋਂ ਉਪਰਾਮ ਕਦੇ ਆਪਣੇ ਹੱਥੋਂ ਕੰਗਣ ਲਾਹ ਕੇ ਗਰੀਬਾਂ। ਇਹ ਸਭ ਕੁਝ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੁਆਰਾ 1699 ਦੀ ਵਿਸਾਖੀ ਦੇ ਮੌਕੇ ਸਿਰਜੇ ਗਏ ਖਾਲਸਾ ਪੰਥ ਰਾਹੀਂ ਸੰਭਵ ਹੋ ਸਕਿਆ। ਇਹ ਖਾਲਸਾ ਪੰਥ ਅੱਜ ਵੀ ਗੁਰੂ ਸਾਹਿਬਾਨ ਵੱਲੋਂ ਦਿਖਾਏ ਮਾਰਗ ਤੇ ਦ੍ਰਿੜਤਾ ਪੂਰਵਕ ਪਹਿਰਾ ਦਿੰਦਾ ਹੋਇਆ ਨਿਰਭੈਤਾ, ਨਿਰਵੈਰ।
So light and laser show ਜਿਹੜਾ ਹੈ ਖਤਮ ਹੋ ਚੁੱਕਿਆ ਹੈ, ਅਸੀਂ ਬਾਹਰ ਆ ਰਹੇ ਹਾਂ। ਕਿਵੇਂ ਲੱਗਿਆ ਸ਼ੋਅ? ਕਿਵੇਂ ਦਾ ਲੱਗਿਆ?
ਬਹੁਤ ਵਧੀਆ ਜੀ, ਬੱਚਿਆਂ ਨੂੰ ਇਤਿਹਾਸ ਬਾਰੇ ਪਤਾ ਹੋਣਾ ਚਾਹੀਦਾ ਹੈ। ਬਹੁਤ ਚੰਗਾ ਉਪਰਾਲਾ ਹੈ ਜੀ।
ਹਰ ਟਾਈਮ ਤੇ ਥੋੜ੍ਹੇ ਥੋੜ੍ਹੇ ਟਾਈਮ ਬਾਅਦ ਇਹ ਆਉਣਾ ਹੀ ਚਾਹੀਦਾ ਹੈ, ਕਿਉਂਕਿ ਹਰ ਬੱਚਾ ਇਸ ਚੀਜ਼ ਨਾਲ ਜੁੜ ਸਕੇ, ਉਹਨਾਂ ਨੂੰ ਇਤਿਹਾਸ ਬਾਰੇ ਪਤਾ ਲੱਗ ਸਕੇ ਵੀ ਸਾਡੇ ਗੁਰੂਆਂ ਨੇ ਸਾਡੇ ਲਈ ਕੀ ਕੀਤਾ।
ਇਤਿਹਾਸ ਪਤਾ ਲੱਗ
ਸੋ ਬਿਲਕੁਲ, ਸਿੱਖ ਧਰਮ ਦੇ ਇਤਿਹਾਸ ਦਾ ਜਿਹੜਾ ਹੈ ਬੜਾ ਵਧੀਆ ਜਿਹੜਾ ਸ਼ੋਅ ਕਰਵਾਇਆ ਗਿਆ ਫਾਜ਼ਿਲਕਾ ਦੇ ਵਿੱਚ। ਸੋ ਜਿੰਨੇ ਵੀ ਲੋਕ ਸਾਡਾ ਵਲੌਗ ਦੇਖ ਰਹੇ ਨੇ, ਇਸ ਵੀਡੀਓ ਨੂੰ ਵੱਧ ਤੋਂ ਸ਼ੇਅਰ ਕਰ ਦਿਓ। Thank you so much.